ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਪਿਓਰ ਕਾਟਨ ਦੇ ਰਹਿਣਗੇ, ਬ੍ਰਾਂਡ ਰਹੂਗਾ ਟੀ ਸਟਾਰ ਰਹੂਗਾ। ਤੁਸੀਂ ਕਲੈਕਸ਼ਨ ਦੇਖਿਓ ਅੱਜ ਵਾਲੀ, ਬਹੁਤ ਜ਼ਿਆਦਾ ਸੋਹਣੀ ਹੈ, ਸੁਪਰ ਡੁਪਰ ਹਿੱਟ ਕਲੈਕਸ਼ਨ ਹੈਗੀ ਤੇ ਕਲਰ ਕੰਬੀਨੇਸ਼ਨ ਪ੍ਰਿੰਟ ਤੁਸੀਂ ਚੈੱਕ ਕਰਿਓ, ਇੱਕ ਤੋਂ ਇੱਕ ਹਟ ਕੇ ਲੈ ਕੇ ਆਏਂਗੇ। ਪ੍ਰਾਈਸ ਹੈ ਨਾਲ ਹੁੰਦੇ ਮੈਂਸ਼ਨ ਕੀਤਾ ਜਾਊਗਾ, ਪਲੀਜ਼ ਹਨਾ ਵੀਡੀਓ ਹੈ ਜਿਹੜੀ ਸਕਿਪ ਨਾ ਕਰਿਆ ਕਰੋ। ਪ੍ਰਾਈਸ ਹਰ ਇੱਕ ਵੀਡੀਓ ਦੇ ਵਿੱਚ ਨਾਲ ਹੁੰਦੇ ਮੈਂਸ਼ਨ ਕੀਤਾ ਹੁੰਦਾਗਾ, ਧਿਆਨ ਨਾਲ ਵੀਡੀਓ ਦੇਖਿਆ ਕਰੋ। ਸਕਿਪ ਕਰਕੇ ਦੇਖਦੇ ਹੋਣਗੇ ਹਨਾ, ਫਿਰ ਤੁਸੀਂ ਨਾ ਜ਼ਿਆਦਾਤਰ ਮੈਨੂੰ ਮੈਸੇਜ ਆ ਜਾਂਦੇ ਨੇਗੇ ਵੀ ਇਹਦਾ ਪ੍ਰਾਈਸ ਕਿੰਨਾ ਹੈਗਾ। ਮੇਰਾ ਹਰ ਇੱਕ ਵੀਡੀਓ ਦੇ ਵਿੱਚ ਪ੍ਰਾਈਸ ਦੱਸਿਆ ਹੁੰਦਾ ਹੈਗਾ, ਬਸ ਕੱਲਾ ਆਪਾਂ ਵਰਕ ਵਾਲੇ ਸੂਟਾਂ ਦਾ ਪ੍ਰਾਈਸ ਤਾਂ ਨਹੀਂ ਦੱਸਦੇ ਕਿਉਂਕਿ ਫੈਬਰਿਕ ਭੈਣਾਂ ਅਲੱਗ-ਅਲੱਗ, ਕੋਈ ਕਰੇਪ ਤੇ ਰੈਡੀ ਕਰਾਉਂਦੇ ਨੇ, ਕੋਈ ਕਾਟਨ ਤੇ ਕਰਾਉਂਦੇ ਨੇ, ਕੋਈ ਜੋਇਆ ਸਿਲਕ ਤੇ ਕਰਾਉਂਦੀਆਂ ਨੇਗੀਆਂ, ਅਲੱਗ-ਅਲੱਗ ਫੈਬਰਿਕ ਤੇ ਭੈਣਾਂ ਰੈਡੀ ਕਰਾਉਂਦੀਆਂ ਨੇਗੀਆਂ ਸੂਟ, ਤਾਂ ਕਰਕੇ ਹਨਾ ਥੋੜਾ ਜਿਹਾ ਮਤਲਬ ਉਹਦਾ ਆਪਾਂ ਪ੍ਰਾਈਸ ਤਾਂ ਨਹੀਂ ਦੱਸਦੇ ਹੈਗੇ ਕਿਉਂਕਿ ਐਟ ਏ ਟਾਈਮ ਜਿਸ ਤਰ੍ਹਾਂ ਦਾ ਫੈਬਰਿਕ, ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈਣਾ, ਉਸ ਤਰ੍ਹਾਂ ਅਗਲੇ ਨੂੰ ਰੇਟ ਹੈ ਜਿਹੜਾ ਦੱਸਿਆ ਜਾਂਦਾ ਹੈਗਾ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਬਿਲਕੁਲ ਪਿਓਰ ਕਾਟਨ ਦੇ ਸੂਟ ਨੇਗੇ, ਬ੍ਰਾਂਡ ਰਹੂਗਾ ਟੀ ਸਟਾਰ, ਤੁਹਾਨੂੰ ਸਟੈਂਪ ਲੱਗੀ ਮਿਲੂਗੀ, ਵਿਦਆਊਟ ਲਾਈਨਿੰਗ ਇਹ ਸੂਟ ਨੇਗੇ ਜਿਹੜੇ ਸਿਲਾਈ ਕੀਤੇ ਜਾਣਗੇ। ਇਹ ਤੁਸੀਂ ਦੇਖ ਸਕਦੇ ਹੋਗੇ, ਪ੍ਰਿੰਟ ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋਗੇ। ਔਰੇਂਜ ਕਲਰ ਦਾ ਸੂਟ ਹੈਗਾ ਟੀਸਟਾ ਬ੍ਰਾਂਡ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ, ਲਾਈਟ weight fabric ਹੈਗਾ। ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸਤਾਰਾਂ ਸੌ ਪਲੱਸ ਸ਼ਿਪਿੰਗ ਹੈਗੀ। ਲਓ ਜੀ, ਠੀਕ ਹੈ ਜੀ। ਪਹਿਲਾ ਕਲਰ ਇਹਦੇ ਵਿੱਚ ਇਹ ਵਾਲਾ ਰਹੂਗਾ, ਤੁਸੀਂ ਦੇਖ ਸਕਦੇ ਹੋ। ਪ੍ਰਿੰਟ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਮਿਲਣਗੇ ਆਪਣੇ ਕੋਲੋਂ ਤੇ ਬਾਕੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਵੀ ਰੈਡੀ ਕਰਵਾਉਣਗੇ, ਉਹ ਵੀ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਆਪਾਂ ਰੈਡੀ ਕਰਕੇ ਦੇਵਾਂਗੇ। ਬੇਫਿਕਰ ਹੋ ਕੇ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਮੈਂ ਤੁਹਾਨੂੰ ਦਿਖਾਉਣੀ ਹੈਗੀ ਬਲੂ, ਇਸ ਤਰ੍ਹਾਂ ਦਾ ਪ੍ਰਿੰਟ ਹੈਗਾ। ਲਓ ਜੀ, ਪ੍ਰਾਈਸ ਸੇਮ ਰਹੂਗਾ ਅੱਜ ਵਾਲੇ ਸੂਟਾਂ ਦਾ ਸਾਢੇ ਸਤਾਰਾਂ ਸੌ ਸਾਰਿਆਂ ਦਾ ਹੀ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਸ਼ੇਡ ਹੈਗਾ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਤੇ ਤੁਸੀਂ ਆਪਣੇ ਕੋਲੋਂ ਸਿਲਾਈ ਵੀ ਕਰਾ ਸਕਦੇ ਹੋ, ਵਿਦਆਊਟ ਸਟਿਚ ਵੀ ਲੈ ਸਕਦੇ ਹੋ, ਪਰ ਸਿਲਾਈ ਲਈ ਤੁਹਾਨੂੰ ਸਾਨੂੰ ਟਾਈਮ ਦੇ ਕੇ ਚੱਲਣਾ ਪਊਗਾ ਦਸ ਤੋਂ ਪੰਦਰਾਂ ਦਿਨ। ਠੀਕ ਹੈ ਜੀ। ਇਹਦੇ ਵਿੱਚ ਦੋ ਕਲਰ ਆਏ ਨੇਗੇ ਆਪਣੇ ਕੋਲੇ, ਦੂਜਾ ਕਲਰ ਹੈਗਾ ਗਾ ਗ੍ਰੀਨ। ਜੇ ਤੁਸੀਂ ਬਲੂ ਨਹੀਂ ਲੈਣਾ, ਗ੍ਰੀਨ ਲੈ ਸਕਦੇ ਹੋਗੇ। ਜਿਹੜੀਆਂ ਭੈਣਾਂ ਗ੍ਰੀਨ ਨਹੀਂ ਲਾਈਕ ਕਰਦੀਆਂ ਹੈਗੀਆਂ ਤਾਂ ਤੁਸੀਂ ਬਲੂ ਲੈ ਸਕਦੇ ਹੋਗੇ। ਦੇਖੋ, ਟੀਸਟਾ ਬ੍ਰਾਂਡ ਦਾ ਫੈਬਰਿਕ ਆ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਜੀ, ਗ੍ਰੀਨ ਕਲਰ ਦਾ ਸੂਟ ਹੈਗਾ, ਬਹੁਤ ਹੀ ਪਿਆਰਾ ਸ਼ੇਡ ਹੈਗਾ। ਫਾਸਟਲੀ ਆਰਡਰ ਕਰ ਦਿਓ ਕਿਉਂਕਿ ਸੂਟ ਇੱਕ ਵੀ ਨਹੀਂ ਰਹਿੰਦਾ ਜਦ ਤੱਕ ਹਨਾ ਬਾਹਰ ਤੋਂ ਭੈਣਾਂ ਮੈਸੇਜ ਕਰਦੀਆਂ ਨੇ, ਉਦੋਂ ਨੂੰ ਇੰਡੀਆ ਵਾਲੀਆਂ ਭੈਣਾਂ ਸੋਲਡ ਹੋ ਜਾਂਦੇ ਨੇਗੇ, ਸੂਟ ਲੈ ਜਾਂਦੀਆਂ ਨੇਗੀਆਂ। ਕਈ ਵਾਰ ਤਾਂ ਰਿਪੀਟ ਮਿਲ ਜਾਂਦੇ ਹੁੰਦੇ ਨੇਗੇ। ਕੋਸ਼ਿਸ਼ ਕਰਿਆ ਕਰਾਂਗੇ ਵੀ ਹੁਣ ਆਪਾਂ ਜਿਹੜੀ ਵੀਡੀਓ ਅਪਲੋਡ ਹੈਗੀ ਸਾਢੇ ਅੱਠ ਵਜੇ ਪਾ ਦਿਆ ਕਰੀਏ, ਕਿਉਂਕਿ ਉੱਧਰ ਵੀ ਭੈਣਾਂ ਜਾਗਦੀਆਂ ਹੁੰਦੀਆਂ ਨੇਗੀਆਂ, ਤਾਂ ਕਿ ਉਹ ਵੀ ਆਪਣੇ ਆਰਡਰ ਨੇਗੇ ਸੂਟ ਰਖਵਾ ਰਖਵਾਉਂਦੇ ਨੇਗੇ ਵੀਡੀਓ ਦੇ ਵਿੱਚ, ਡੇਲੀ ਵੀਡੀਓ ਦੇ ਵਿੱਚ ਰਖਵਾਉਂਦੀਆਂ ਨੇ ਭੈਣਾਂ ਬਾਹਰ ਤੋਂ, ਤਾਂ ਹਨਾ ਤੁਸੀਂ ਵੀ ਆਪਣੇ ਸੂਟ ਨੇਗੇ ਜਿਹੜੇ ਟਾਈਮ ਸਿਰ ਦੇਖ ਕੇ ਆਪਣੀ ਵੀਡੀਓ ਸੂਟ ਸਿਲੈਕਟ ਕਰਕੇ ਆਰਡਰ ਦੇ ਸਕੋ। ਤਾਂ ਕਰਕੇ ਹੁਣ ਆਪਾਂ ਥੋੜਾ ਜਿਹਾ ਹੋਰ ਆਪਾਂ ਜਲਦੀ ਪਾਵਾਂ ਪਾਇਆ ਕਰਾਂਗੇ, ਸਾਢੇ ਅੱਠ ਵਜੇ ਦਾ ਟਾਈਮ ਰੱਖਾਂਗੇ ਵੀਡੀਓ ਦਾ, ਧਿਆਨ ਰੱਖਿਓ।
ਲਓ ਜੀ, ਨੈਕਸਟ ਸੂਟ ਤੁਸੀਂ ਦੇਖੋ। ਇਹ ਵਾਲਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਸਾਰੇ ਮਤਲਬ ਇੰਨੇ ਸੋਹਣੇ ਪ੍ਰਿੰਟ ਲੈ ਕੇ ਆਏਂਗੇ ਇਸ ਵਾਰ, ਬਹੁਤ ਜ਼ਿਆਦਾ ਸੋਹਣੇ, ਕੁਛ ਹਟ ਕੇ ਜੇ ਲੈ ਕੇ ਆਏਂਗੇ। ਲਓ ਜੀ, ਫੈਬਰਿਕ ਦੇਖੋ ਤੁਸੀਂ। ਠੀਕ ਹੈ ਜੀ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋਗੇ। ਸੂਟ ਸਾਰੇ ਹੀ ਆਲ ਓਵਰ ਰਹਿਣਗੇ, ਮੈਚਿੰਗ ਕੋਈ ਸੂਟ ਨਹੀਂ ਹੈਗਾ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖੋ, ਇਦਾਂ ਦੇ ਪ੍ਰਿੰਟ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ। ਲਓ ਜੀ, ਠੀਕ ਹੈ ਜੀ, ਇਹ ਮੈਂ ਤੁਹਾਨੂੰ ਥੋੜਾ ਜਿਹਾ ਖੋਲ ਕੇ ਵੀ ਦਿਖਾ ਦਿੰਦੇ ਆਪਾਂ ਨੂੰ, ਕਿਉਂਕਿ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੱਦਾਂ ਦਾ ਪ੍ਰਿੰਟ ਹੈ। ਇਸ ਤਰ੍ਹਾਂ ਦਾ ਪ੍ਰਿੰਟ ਹੈ, ਦੇਖੋ। ਲਓ ਜੀ, ਅਗਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਹੈਗੇ ਨੇ ਆਪਣੇ ਕੋਲੇ ਦੋ, ਪਤਾ ਨਹੀਂ ਤਿੰਨ ਸੂਟ ਅਵੇਲੇਬਲ ਨੇਗੇ, ਕਲਰ ਅਲੱਗ-ਅਲੱਗ ਰਹਿਣਗੇ। ਲਓ ਜੀ, ਇਹ ਵਾਲਾ ਪ੍ਰਿੰਟ ਹੈ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ। ਇਹਦੇ ਨਾਲ ਜਿਹੜਾ ਤੁਸੀਂ ਦੁਪੱਟਾ ਗਾ ਮਹਿਰੂਨ ਰੱਖ ਸਕਦੇ ਹੋਗੇ। ਲਓ ਜੀ, ਤੇ ਇੱਕ ਇਹਦੇ ਨਾਲ ਦਾ ਹੈਗਾਗਾ ਬਲੈਕ, ਬਲੈਕ ਮਿਲ ਜੂਗਾ ਤੁਹਾਨੂੰ। ਕੋਈ ਵੀ ਤੁਸੀਂ ਲੈਣਾ, ਤੁਸੀਂ ਉਹ ਵੀ ਲੈਣਾ ਚਾਹੁੰਦੇ ਹੋ ਸਕਿਨ ਦੇ ਉੱਪਰ ਸਕਿਨ ਵੀ ਲੈ ਸਕਦੇ ਹੋਗੇ, ਬਲੈਕ ਲੈਣਾ ਚਾਹੁੰਦੇ ਹੋਗੇ ਬਲੈਕ ਵੀ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਹੈਗਾ। ਇਹ ਵੀ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਇਹ ਵੀ ਕਰ ਸਕਦੇ ਹੋ। ਦੇਖੋ, ਸੂਟ ਸਾਰੇ ਹੀ ਸੋਹਣੇ ਨੇਗੇ। ਤੇ ਇੱਕ ਇਹਦੇ ਵਿੱਚ ਆ ਜਾਊਗਾ ਜੀ ਬਲੂ ਸ਼ੇਡ ਆ ਜਾਊਗਾ। ਲਓ ਜੀ, ਤਿੰਨ ਕਲਰ ਨੇ, ਤਿੰਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇਹਦੇ ਨਾਲ ਤੁਸੀਂ ਮਜੈਂਟਾ ਡਾਰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋ ਕੰਟਰਾਸਟ ਦੇ ਵਿੱਚ। ਤੁਸੀਂ ਟਾਈ ਐਂਡ ਡਾਈ ਵੀ ਦੁਪੱਟਾ ਕਰਵਾ ਸਕਦੇ ਹੋਗੇ ਇਹਦਾ, ਟਾਈ ਐਂਡ ਡਾਈ ਵੀ ਬਹੁਤ ਜ਼ਿਆਦਾ ਸੋਹਣਾ ਲੱਗੂਗਾ ਦੁਪੱਟਾ। ਲਓ ਜੀ, ਇਸ ਤਰ੍ਹਾਂ ਇਹ ਰੈਡੀ ਕੀਤਾ ਹੋਇਆਗਾ ਸੂਟ। ਲਓ ਜੀ, ਫਿਰ ਜਿਹੜਾ ਮੈਂ ਸਭ ਤੋਂ ਫਰਸਟ ਤੇ ਤੁਹਾਨੂੰ ਸੂਟ ਦਿਖਾਇਆ ਹੈਗਾ ਔਰੇਂਜ, ਉਹਦਾ ਹੈਗਾਗਾ ਇਹ ਵਾਲਾ ਸੈਕਿੰਡ ਕਲਰ ਹੈਗਾ ਪਿੰਕ। ਇਹ ਵੀ ਤੁਸੀਂ ਮਤਲਬ ਕਲਰ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ, ਮਤਲਬ ਤੁਸੀਂ ਇਹ ਵੀ ਆਰਡਰ ਕਰ ਸਕਦੇ ਹੋਗੇ ਸੂਟ। ਜਿਹੜੀਆਂ ਭੈਣਾਂ ਮਤਲਬ ਇਦਾਂ ਦੇ ਕਲਰ ਲਾਈਕ ਕਰਦੇ ਨੇਗੇ ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਦੇਖੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਸਾਰੇ ਪ੍ਰਿੰਟ ਮਤਲਬ ਇੱਕ ਤੋਂ ਇੱਕ ਹਟ ਕੇ ਨੇ। ਇਹ ਆਪਾਂ ਦੋ ਦੋ ਸੂਟ ਲੈ ਕੇ ਆਏ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ, ਤਾਂ ਕਰਕੇ ਆਪਾਂ ਜ਼ਿਆਦਾ ਲਏ ਸੀਗੇ। ਤੇ ਲਓ ਜੀ, ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਯੈਲੋ ਕਲਰ ਆ ਜਾਊਗਾ। ਦੇਖੋ, ਮੈਂ ਤੁਹਾਨੂੰ ਗ੍ਰੀਨ ਤੇ ਬਲੂ ਦੇ ਵਿੱਚ ਸੂਟ ਦਿਖਾਏ ਸੀਗੇ, ਉਹਦਾ ਮਤਲਬ ਜਿਹੜਾ ਥਰਡ ਕਲਰ ਹੈਗਾ ਇਹ ਯੈਲੋ ਹੈਗਾ, ਯੈਲੋ ਆ ਜਾਊਗਾ। ਠੀਕ ਹੈ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈਗਾ। ਇਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਇਹ ਵਾਲਾ ਕਲਰ ਦਿਖਾਇਆ ਹੈਗਾ, ਇਹ ਵਾਲਾ ਸੂਟ ਦਿਖਾਇਆਗਾ, ਇਹਦਾ ਸੈਕਿੰਡ ਕਲਰ ਹੈਗਾਗਾ ਗ੍ਰੀਨ। ਮੈਂ ਤੁਹਾਨੂੰ ਦਿਖਾ ਦਿੰਨੀ ਆ ਗ੍ਰੀਨ। ਦੇਖੋ, ਦੋਨੋਂ ਹੀ ਬਹੁਤ ਪਿਆਰੇ ਜਿਹੇ ਸ਼ੇਡ ਨੇਗੇ, ਐਵੇਂ ਦੇ ਕਲਰ ਨੇਗੇ ਜਿਹੜੇ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ, ਠੀਕ ਹੈ ਜੀ। ਇਹਨਾਂ ਨਾਲ ਤੁਸੀਂ ਦੁਪੱਟੇ ਲੈਣਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਆਪਾਂ ਡਾਈ ਕਰਵਾ ਕੇ ਦੇ ਦਾਂਗੇ। ਉਹਦੇ ਲਈ ਸਾਨੂੰ ਥੋੜਾ ਜਿਹਾ ਟਾਈਮ ਚਾਹੀਦਾ, ਦੁਪੱਟੇ ਰੈਡੀ ਕਰਨ ਲਈ ਤਿੰਨ ਤੋਂ ਚਾਰ ਦਿਨ ਚਾਹੀਦੇ ਹੁੰਦੇ ਨੇ, ਕਿਉਂਕਿ ਅੱਗੇ ਬਹੁਤ ਸਾਰਾ ਕੰਮ ਪਿਆ ਹੈਗਾ ਡਾਇਰ ਕੋਲ ਮੇਰੇ ਕੋਲੇ, ਤਾਂ ਕਰਕੇ ਆਪਾਂ ਨੂੰ ਥੋੜਾ ਜਿਹਾ ਟਾਈਮ ਦੇ ਕੇ ਚੱਲਣਾ ਪਊਗਾ। ਆਰਡਰ ਹੈਗਾ ਜਿਹੜੇ ਆਪਣੇ ਫਾਸਟਲੀ ਕਰਵਾ ਦਿਓ, ਕੋਈ ਬੁਕਿੰਗ ਨਹੀਂ ਹੈਗੀ। ਜਦੋਂ ਤੁਹਾਡੀ ਪੇਮੈਂਟ ਆ ਜੂਗੀ, ਮਤਲਬ ਉਹਦਾ ਉਦੋਂ ਤੁਹਾਡਾ ਤੁਹਾਡਾ ਮਤਲਬ ਆਰਡਰ ਹੈ ਜਿਹੜਾ ਫਾਈਨਲ ਕੀਤਾ ਜਾਊਗਾ ਤੇ ਪੇਮੈਂਟ ਤੋਂ ਬਾਅਦ, ਕਿਉਂਕਿ ਹੁਣ ਆਪਾਂ ਬੁਕਿੰਗ ਆਪਾਂ ਕਿਸੇ ਵੀ ਭੈਣ ਦੀ ਨਹੀਂ ਕਰਦੇ, ਸਿਰਫ ਬਾਹਰਲੀਆਂ ਭੈਣਾਂ ਦੀ ਕਰਦੇ ਹਾਂ ਬੁਕਿੰਗ, ਕਿਉਂਕਿ ਉਹਨਾਂ ਦੇ ਕਾਫੀ ਸਾਰੇ ਸੂਟ ਹੁੰਦੇ ਨੇਗੇ, ਤਾਂ ਕਰਕੇ ਹਨਾ ਉਹਨਾਂ ਨੇ ਪੇਮੈਂਟ ਹੈ ਜਿਹੜੀ ਇਕੱਠੀ ਕਰਨੀ ਹੁੰਦੀ ਹੈਗੀ। ਹਾਫ ਪੇਮੈਂਟ ਪਰ ਆਪਾਂ ਉਹਨਾਂ ਤੋਂ ਵੀ ਪਹਿਲਾਂ ਪਵਾਉਂਦੇ ਹਾਂ, ਹਾਫ ਪੇਮੈਂਟ ਉਹਨਾਂ ਤੋਂ ਬਾਅਦ ਦੇ ਵਿੱਚ ਪਵਾਉਂਦੇ ਹੈਗੇ, ਜਦੋਂ ਸੂਟ ਉਹਨਾਂ ਦੇ ਰੈਡੀ ਹੋ ਜਾਂਦੇ ਨੇਗੇ। ਇਸ ਤਰ੍ਹਾਂ ਆਪਾਂ ਪੇਮੈਂਟ ਕਰ ਦਿਆਂਗੇ। ਜਿਹੜੀਆਂ ਭੈਣਾਂ ਨੇ ਇੱਕ ਸੂਟ ਲੈਣਾ, ਦੋ ਲੈਣਾਗਾ, ਉਹ ਤੁਸੀਂ ਆਪਣੀ ਨਾਲ ਦੀ ਨਾਲ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਲੈ ਸਕਦੇ ਹੋਗੇ। ਤੇ ਆਰਡਰ ਹੈਗਾ, ਜਿਵੇਂ ਜਿਵੇਂ ਪੇਮੈਂਟ ਆਈ ਜਾਊਗੀ ਉਹ ਭੈਣਾਂ ਨੂੰ ਸੂਟ ਮਿਲੀ ਜਾਣਗੇ ਤੇ ਆਪਾਂ ਬੁਕਿੰਗ ਨਹੀਂ ਕਰਦੇ ਹੈਗੇ, ਬੁਕਿੰਗ ਆਪਣੇ ਕੋਲੇ ਬੰਦ ਹੈਗੀ। ਸਿਰਫ ਬੁਕਿੰਗ ਹੁਣ ਉਹ ਹੋਣਗੀਆਂ ਜਿਹੜੇ ਮਤਲਬ ਵਿਆਹ ਸ਼ਾਦੀਆਂ ਲਈ ਸੂਟ ਰੈਡੀ ਕਰਵਾਉਣਾ ਚਾਹੁੰਦੇ ਨੇਗੇ ਹੈਂਡ ਵਰਕ ਦੇ, ਜਿੱਦਾਂ ਕਿ ਲਹਿੰਗੇ, ਗਰਾਰੇ, ਸ਼ਰਾਰੇ ਹਨਾ, ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਸਿਰਫ ਉਹ ਬੁਕਿੰਗਾਂ ਚੱਲਣਗੀਆਂ ਹੁਣ। ਉਹ ਉਹਨਾਂ ਦੇ ਵਿੱਚ ਵੀ ਤੁਹਾਡੀ ਐਡਵਾਂਸ ਪੇਮੈਂਟ ਹੈ ਜਿਹੜੀ ਚਾਲੀ ਪਰਸੈਂਟ ਲਈ ਜਾਊਗੀ, ਫਿਰ ਤੁਹਾਡੀ ਬੁਕਿੰਗ ਹੋਊਗੀ, ਠੀਕ ਹੈ ਜੀ। ਤੇ ਕਿਉਂਕਿ ਐਦਾਂ ਹਨਾ ਹੁਣ ਬੁਕਿੰਗ ਆਪਾਂ ਨਹੀਂ ਕਰ ਸਕਦੇ ਹੈਗੇ ਵਿਦਆਊਟ ਪੇਮੈਂਟ, ਕਿਉਂਕਿ ਇੱਥੇ ਸੂਟ ਰੈਡੀ ਹੋ ਜਾਣ ਤੁਸੀਂ ਹਨਾ। ਕਈ ਭੈਣਾਂ ਹਨਾ, ਚਲੋ ਮੇਰੇ ਨਾਲ ਅੱਜ ਤੱਕ ਨਹੀਂ ਹੋਇਆ ਹੈਗਾ, ਸਾਰੀਆਂ ਮਤਲਬ ਸਹੀ ਚੱਲ ਰਹੀਆਂ ਨੇ ਭੈਣਾਂ। ਕਈ ਭੈਣਾਂ ਮਤਲਬ ਕੋਈ ਪਤਾ ਨਹੀਂ ਹੁੰਦਾ ਨਾ ਕਿਸ ਟਾਈਮ ਹਨਾ ਵੀ ਸੂਟ ਆਪਣੇ ਛੱਡ ਦੇਣ, ਉਹ ਇੱਕ ਤਰ੍ਹਾਂ ਦਾ ਪੱਲੋਂ ਪੈਣ ਵਾਲੀ ਗੱਲ ਹੋ ਜਾਂਦੀ, ਉਹਦੇ ਵਿੱਚ ਘਾਟੇ ਵਾਧੇ ਕੰਮ ਦੇ ਵਿੱਚ ਹੋ ਜਾਂਦੇ ਹੁੰਦੇ ਨੇਗੇ, ਤਾਂ ਕਰਕੇ ਉਹਨਾਂ ਦੇ ਵਿੱਚੋਂ ਵੀ ਆਪਾਂ ਚਾਲੀ ਪਰਸੈਂਟ ਜਿਹੜੀ ਪੇਮੈਂਟ ਹੈਗੀ ਬੁਕਿੰਗ ਕਰਨ ਲੱਗੇ ਤਾਂ ਜ਼ਰੂਰ ਪਵਾਵਾਂਗੇ ਤੇ ਉਸ ਤੋਂ ਬਾਅਦ ਹੈਗਾ ਜਿਹੜਾ ਤੁਹਾਡਾ ਆਰਡਰ ਮੰਨਿਆ ਜਾਊਗਾ। ਵਿਦਆਊਟ ਬੁਕਿੰਗ ਤੁਹਾਡਾ ਕੋਈ ਆਰਡਰ ਨਹੀਂ ਮੰਨਿਆ ਜਾਊਗਾ। ਜੇ ਤੁਸੀਂ ਸਾਡੇ ਕੋਲੋਂ ਚਾਹਵਾਨ ਹੈਗੇ ਹੋਗੇ ਸੂਟ ਰੈਡੀ ਕਰਵਾਉਣ ਦੇ, ਤਾਂ ਤੁਸੀਂ ਆਪਣੇ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰ ਸਕਦੇ ਹੋਗੇ, ਜਾਂ ਫਿਰ ਆਪਣੇ ਡਿਜ਼ਾਈਨ ਪਾਏ ਹੁੰਦੇ ਨੇ YouTube ਦੇ ਉੱਪਰ, ਉਹ ਵੀ ਤੁਸੀਂ ਦੇਖ ਸਕਦੇ ਹੋਗੇ। ਜੇ ਤੁਸੀਂ ਮੈਨੂੰ ਦੇਖਦੇ ਹੋ Instagram ਤੋਂ, ਸੇਮ ਮੇਰੀ ਆਈਡੀ ਹੈ Goodlookreepsboutique ਨਾਮ ਤੇ, ਪਲੀਜ਼ ਮੇਰੇ ਪੇਜ ਨੂੰ ਜ਼ਰੂਰ ਫੋਲੋ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਪਡੇਟ ਉਹ ਤੇ ਵੀ ਆਪਾਂ ਦਿੰਦੇ ਰਹਾਂਗੇ ਤੁਹਾਨੂੰ ਸੂਟਸ ਦੀ, ਜਿੱਦਾਂ ਆਪਾਂ ਕੱਲ ਵੀ ਰੀਲ ਪਾਈ ਸੀਗੀ ਡੇਲੀ ਰੈਗੂਲਰ ਹਨਾ, ਮੈਂ ਕੋਸ਼ਿਸ਼ ਕਰਿਆ ਕਰੂੰਗੀ ਵੀ ਆਪਾਂ ਉੱਥੇ ਵੀ ਐਕਟਿਵ ਰਹੀਏ ਤੇ ਸੋਹਣੇ ਸੋਹਣੇ ਸੂਟ ਨੇਗੇ ਉੱਥੇ ਵੀ ਆਪਾਂ ਰੀਲਸ ਰਾਹੀਂ ਤੁਹਾਨੂੰ ਆਪਾਂ ਸ਼ੋਅ ਕਰੀਏ ਵੀ ਕਿੱਦਾਂ ਸੂਟ ਰੈਡੀ ਹੋਏ ਨੇਗੇ, ਠੀਕ ਹੈ ਜੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।